ਕੀ ਮਾਮਲਾ ਹੈਗਾ ਸੀਗਾ ਤੇ ਅੱਜ ਕੀ ਹੋਇਆ?
ਮੇਰਾ ਨਾਮ ਸੁਖਵਿੰਦਰ ਕੌਰ ਹੈ। ਇੱਕ ਮਹੀਨਾ ਪਹਿਲਾਂ ਮੇਰੇ ਬੇਟੇ ਦਾ ਮਰਡਰ ਹੋ ਗਿਆ ਸੀ। ਉਸ ਸਿਲਸਿਲੇ 'ਚ ਮੈਂ ਐਸਐਸਪੀ ਸਾਹਿਬ ਨੂੰ ਮਿਲਣ ਗਈ ਸੀ। ਆਪਣੇ ਨਾਲ ਮੈਂ ਮੌਜੂਦਾ ਐਮਐਲਏ ਬ੍ਰਹਮਪੁਰੇ ਵਾਲਾ ਲੈ ਕੇ ਗਈ ਸੀ ਤੇ ਨਾਲ ਸਾਡੇ ਸਾਬਕਾ ਚੇਅਰਮੈਨ ਸੀ, ਅਸੀਂ ਉਹਨਾਂ ਨੂੰ ਵੀ ਨਾਲ ਖੜਿਆ ਸੀ। ਅਸੀਂ ਜੋ ਐਸਐਸਪੀ ਦੇ ਪੇਸ਼ ਹੋਏ ਆ, ਉਹਨਾਂ ਸਾਨੂੰ ਮੈਡਮ ਕੁਲਵਿੰਦਰ ਕੌਰ ਕੋਲ ਭੇਜ ਦਿੱਤਾ ਸੀ ਉਹਨਾਂ ਐਸਐਸਡੀਪੀ ਕੋਲ। ਅਸੀਂ ਜਦੋਂ ਉਹਨਾਂ ਕੋਲ ਗਏ ਆ, ਅਸੀਂ ਜਦੋਂ ਉੱਥੋਂ ਅੰਦਰੋਂ ਬਾਹਰ ਨਿਕਲਣ ਡਏ ਆ, ਜਿਹੜਾ ਮੌਜੂਦਾ ਜਿਹਨਾਂ ਮੇਨ ਪਰਚੇ ਦੇ ਵਿੱਚ ਨਰਵੈਲ ਸਿੰਘ, ਉਹ ਉੱਥੇ ਘੁੰਮਣ ਡਿਆ ਸੀ। ਮੈਂ ਰੌਲਾ ਪਾਇਆ ਵੀ ਆਹ ਮੇਰੇ ਬੇਟੇ ਦਾ ਕਾਤਲ ਜੇ। ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਅਸੀਂ ਆਪ ਉਹਦੇ ਮਗਰ ਦੌੜੇ ਗਏ ਆ। ਕਾਫੀ ਦੂਰ ਜਾ ਕੇ ਗੱਡੀ ਨੂੰ ਚਾਬੀ ਲਾਉਣ ਡਿਆ, ਜਿੱਥੋਂ ਜਾ ਕੇ ਇੱਕ ਮੁੰਡੇ ਨੇ ਮੇਰੀ ਮਦਦ ਕੀਤੀ ਆ। ਉਹ ਮੈਂ ਨਹੀਂ ਜਾਣਦੀ ਕੌਣ ਸੀ, ਉਹਨੇ ਉਹਨੂੰ ਉੱਥੇ ਜੱਫਾ ਮਾਰ ਲਿਆ ਵਾ। ਜੱਫਾ ਮਾਰ ਕੇ ਉਹਨਾਂ ਸਾਨੂੰ ਫੜਾਤਾ। ਰਵਿੰਦਰ ਦੇ ਪਾਪਾ ਨੇ ਮੁੰਡੇ ਨੂੰ ਫੜ ਲਿਆ ਵਾ। ਉਸ ਟਾਈਮ ਅਸੀਂ ਉਹਦੀ ਵੀਡੀਓ ਵੀ ਬਣਾਈ ਆ, ਬਹੁਤ ਜਾਣਿਆਂ ਨੇ ਬਣਾਈ ਆ, ਬਹੁਤ ਪਬਲਿਕ ਇਕੱਠੀ ਹੋ ਗਈ ਸੀ। ਅਸੀਂ ਲਿਆ ਕੇ ਫਿਰ ਉਹਨਾਂ ਨੂੰ ਐਸਐਸਪੀ ਦੇ ਪੇਸ਼ ਕਰਾਇਆ ਵਾ। ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਮੁਲਾਜ਼ਮਾਂ ਨੂੰ ਫੜਾਤਾ। ਮੈਂ ਐਸਐਸਪੀ ਦੇ ਫਿਰ ਦੁਬਾਰਾ ਪੇਸ਼ ਹੋਈ ਆ ਵੀ ਸਰ, ਮੁਲਜ਼ਮ ਨੂੰ ਛੱਡਣਾ ਨਹੀਂ। ਉਹਨਾਂ ਮੈਨੂੰ ਅੱਗੋਂ ਕਿਹਾ ਵੀ ਆਪਾਂ ਮੁੱਖ ਦੋਸ਼ੀ ਫੜਦੇ ਆ ਅੰਮ੍ਰਿਤਪਾਲ ਪਾਲਾ, ਪਰ ਇਹ 'ਤੇ ਵੀ ਤੇ 302 ਦਾ ਪਰਚਾ ਹੈ ਨਾ, ਇਹ ਵੀ ਦੋਸ਼ੀ ਹੈ। ਇਹਨੇ ਆਪ ਫਰੋਤੀ ਦੇ ਕੇ ਮੇਰੇ ਬੇਟੇ ਦਾ ਕਤਲ ਕਰਾਇਆ ਹੈ। ਪਰ ਪੁਲਿਸ ਇਹ ਗੱਲ ਦੀ ਕੋਈ ਮੇਰੇ ਨਾਲ ਇਨਸਾਫ ਨਹੀਂ ਹੋਣ ਡਿਆ, ਮੇਰੇ ਨਾਲ ਧੱਕੇਸ਼ਾਹੀ ਹੋਣ ਡਈ ਆ। ਆਹ ਉਸ ਬੰਦੇ ਦੀ ਫੋਟੋ ਹੈਗੀ ਆ, ਇਹ ਵਾਲਾ ਉਹ ਬੰਦਾ ਵਾ, ਇਹਨੂੰ ਮੈਂ ਆਪਣੇ ਹੱਥੀਂ ਫੜਾ ਕੇ ਆਈ ਹਾਂ। ਇਹ ਨਰਵੈਲ ਸਿੰਘ ਮੇਰੇ ਪਿੰਡ ਦਾ ਬੰਦਾ ਵਾ। ਇਹਨਾਂ ਦੀ ਬੇਟੀ ਨਾਲ ਮੇਰੇ ਬੇਟੇ ਨੇ ਕੋਰਟ ਮੈਰਿਜ ਕੀਤੀ ਸੀ। ਇਹਨਾਂ ਮੇਰੇ ਘਰ ਪਹਿਲਾਂ ਵੀ ਹਮਲਾ ਕੀਤਾ ਸੀ, ਮੇਰੇ ਬੇਟੇ ਨੂੰ ਮਾਰਨ ਵੀ ਆਏ ਸੀ, ਮੇਰੀ ਨੂੰਹ ਨੂੰ ਧਮਕੀ ਵੀ ਦੇ ਕੇ ਗਏ ਸੀ। ਇਹਦੇ ਬੇਟੇ ਨੇ, ਨਰਵੈਲ ਸਿੰਘ ਦੇ ਬੇਟੇ ਕਵਲਜੀਤ ਨੇ ਮੇਰੇ ਨੂੰਹ ਨੂੰ ਧਮਕੀ ਦਿੱਤੀ ਵੀ ਤੇਰੇ ਖਸਮ ਨੂੰ ਗੋਲੀਆਂ ਮਾਰਨੀਆਂ ਵਾ, ਤੇ ਉਹਨਾਂ ਮਾਰ ਦਿੱਤੀਆਂ ਵਾ। ਸਾਰਾ ਕੁਛ ਉਹਨਾਂ ਸੱਚ ਕਰਤਾ ਤੇ ਮੈਨੂੰ ਇਨਸਾਫ ਚਾਹੀਦਾ।
ਹੁਣ ਕੀ ਕਹਿੰਦੀ ਹੈ ਪੁਲਿਸ, ਕੀ ਕਹਿੰਦੀ ਹੈ?
ਪੁਲਿਸ ਕੁਛ ਵੀ ਨਹੀਂ ਕਹਿਣ ਡਈ। ਪੁਲਿਸ ਗੋਂਗਲੂਆਂ ਤੋਂ ਮਿੱਟੀ ਝਾੜਦੀ ਆ। ਨਾ ਵੈਰੋਵਾਲ ਵੱਲ ਸੁਣਦੇ ਆ, ਨਾ ਸੀਏ ਸਟਾਫ ਸੁਣਦਾ ਵਾ, ਨਾ ਇਹ ਵੱਡੇ ਵੱਡੇ ਅਫਸਰ। ਮੈਂ ਚਾਰ ਵਾਰ ਐਸਐਸਪੀ ਦੇ ਪੇਸ਼ ਹੋ ਗਈ ਆ, ਪੰਜ ਵਾਰ ਮੈਂ ਐਸਐਸਪੀ ਮੈਡਮ ਕੋਲ ਪੇਸ਼ ਹੋਈ ਆ, ਦੋ ਵਾਰ ਮੈਂ ਅਜੇ ਰਾਜ ਕੋਲ ਪੇਸ਼ ਹੋਈ ਆ। ਮੇਰੇ ਘਰ ਮਕਾਨਾਂ ਆਉਂਦੀਆਂ ਵਾ, ਮੈਂ ਪੁਲਿਸ ਦੇ ਚੱਕਰ ਲਾਉਂਦੀ ਫਿਰਦੀ ਆ।
ਹੁਣ ਜਦੋਂ ਤੁਸੀਂ ਇਹਨੂੰ ਫੜ ਕੇ ਫੜਾਇਆ ਵਾ ਉੱਥੇ ਆਰੋਪੀ ਨੂੰ, ਉਸ ਤੋਂ ਬਾਅਦ ਹੁਣ ਪੁਲਿਸ ਕੀ ਕਹਿੰਦੀ ਆ ਵੀ ਇਹ ਕਿੱਥੇ ਆ ਬੰਦਾ?
ਹਾਂਜੀ। ਦੱਸਦੇ ਨਹੀਂ, ਦੱਸਦੇ ਨਹੀਂ, ਆਂਦੇ ਫੜਿਆ ਹੀ ਕੋਈ ਨਹੀਂਗਾ।
ਜਦ ਕਿ ਤੁਸੀਂ ਆਪ ਫੜ ਕੇ
ਆਪ ਫੜਾ ਕੇ ਆਈ ਆ, ਮੈਂ ਆਪ ਫੜਾ ਕੇ ਆਈ ਆ। ਥੱਪੜ ਮਾਰ ਕੇ ਫੜਾ ਕੇ ਆਈ ਆ ਉਹਨੂੰ।
ਜੇ ਇਹ ਪੁਲਿਸ ਨਹੀਂ ਕਾਰਵਾਈ ਕਰਦੀ ਕੋਈ ਜਾਂ ਨਹੀਂ ਕਰਦੀ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਪਰੇ ਕਰ ਲਓ, ਹਾਂ।
ਮੇਰਾ ਅਗਲਾ ਐਕਸ਼ਨ ਤੇ ਇਹ ਹੋਏਗਾ ਵੀ ਮੈਂ ਹਾਈ ਕੋਰਟ 'ਚ ਪੇਸ਼ ਹੋਵਾਂਗੀ, ਮੈਂ ਉਹਦੀਆਂ ਵੀਡੀਓ ਬਣਾਈਆਂ, ਮੈਂ ਉਹ ਲੈ ਕੇ ਜਾਵਾਂਗੀ। ਮੈਨੂੰ ਕਿਤੇ ਵੀ ਇਨਸਾਫ ਨਹੀਂ ਮਿਲੇਗਾ ਤਾਂ ਮੈਂ ਐਸਐਸਪੀ ਦੇ ਦਰਵਾਜ਼ੇ ਅੱਗੇ ਆਤਮ ਹੱਤਿਆ ਕਰਾਂਗੀ। ਮੇਰਾ ਬਸ ਮੇਨ, ਜੇ ਮੇਰੇ ਬੇਟੇ ਨੂੰ ਇਨਸਾਫ ਨਹੀਂ ਮਿਲਿਆ, ਮੈਂ ਆਪਣੀ ਜਾਨ ਵੀ ਐਸਐਸਪੀ ਦੇ ਦਰਵਾਜ਼ੇ ਅੱਗੇ ਜਾ ਕੇ ਦੇਵਾਂਗੀ। ਮੇਰੇ ਬੇਟੇ ਨੂੰ ਮੈਨੂੰ ਇਨਸਾਫ ਚਾਹੀਦਾ, ਜਾਂ ਤੇ ਮੇਰੀ ਮੌਤ ਦੇ ਵੀ ਕਾਰਨ ਉਹ ਬਣਨਗੇ ਜਾਂ ਮੈਨੂੰ ਇਨਸਾਫ ਦਿਵਾਉਣਗੇ।
ਕੀ ਗੱਲਬਾਤ ਹੋਈ ਅੱਜ?
ਅਸੀਂ ਅੱਜ ਐਸਪੀ ਹੈੱਡਕੁਆਟਰ ਮੈਡਮ ਨੂੰ ਮਿਲਣ ਗਏ ਸੀ, ਨਾਲ ਬ੍ਰਹਮਪੁਰੀਆ ਸਰ ਨੂੰ ਲੈ ਕੇ ਤੇ ਨਾਲ ਉਹ ਚੇਅਰਮੈਨ ਗੁਰਸੇਵਕ ਸਿੰਘ ਨੂੰ ਲੈ ਕੇ ਮਿਲਣ ਗਏ ਸੀ ਐਸਐਸਪੀ ਕੋ।
ਚੇਅਰਮੈਨ।
ਤੇ ਉਹਨਾਂ ਨੂੰ ਮਤਲਬ ਅਸੀਂ ਆਪਣੇ ਸਾਰੇ ਕੇਸ ਦਾ ਦੱਸਿਆ। ਮਹੀਨਾ ਹੋ ਗਿਆ ਮੇਰੇ ਹਸਬੈਂਡ ਦੀ ਡੈਥ ਹੋਈ ਨੂੰ, ਅਜੇ ਤੱਕ ਸਾਨੂੰ ਕੁਝ ਨਹੀਂ ਇਨਸਾਫ ਮਿਲਿਆ ਹੀ ਨਹੀਂ। ਅਸੀਂ ਉਹਨਾਂ ਚਾਰ ਵਾਰੀ ਉਹਨਾਂ ਕੋਲ ਜਾ ਕੇ ਪੇਸ਼ ਹੋ ਗਏ ਹਾਂ। ਤੇ ਇੱਦਾਂ ਹੀ ਮਤਲਬ ਜਦੋਂ ਅਸੀਂ ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਜਾ ਕੇ ਹੈੱਡਕੁਆਟਰ ਮੈਡਮ ਨੂੰ ਮਿਲੋ, ਅਸੀਂ ਉਹਨਾਂ ਕੋਲ ਗਏ ਤੇ ਜਦੋਂ ਅਸੀਂ ਬਾਹਰ ਆਏ ਨਾ ਤੇ ਨਰਵੈਲ ਸਿੰਘ ਸ਼ਰੇਆਮ ਤੇ ਸਾਨੂੰ ਸਮਝ ਨਹੀਂ ਆਉਂਦੀ ਕਿ ਪੁਲਿਸ ਕਰਨ ਕੀ ਡਈ ਆ। 302 ਦਾ ਪਰਚਾ ਹੋਇਆ ਵਾ ਤੇ ਸ਼ਰੇਆਮ ਮੁਜਲਿਮ ਉੱਥੇ ਤੁਰਿਆ ਫਿਰਦਾ ਵਾ। ਤੇ ਜਦੋਂ ਅਸੀਂ ਉਹਨੂੰ ਦੇਖ ਲਿਆ ਵਾ, ਅਸੀਂ ਉਹਨੂੰ ਕਿਹਾ ਵੀ ਕਿ ਰੁਕ ਜਾ, ਉਹ ਅਸੀਂ ਰੌਲਾ ਵੀ ਪਾ ਦਿੱਤਾ ਵਾ ਕਿ ਕਾਤਲ ਵਾ, ਇਹਨਾਂ ਨੂੰ ਫੜੋ। ਪੁਲਿਸ ਨੇ ਤਾਂ ਵੀ ਕੁਝ ਨਹੀਂ ਕੀਤਾ ਵਾ ਤੇ ਜਾ ਕੇ ਤੇ ਫਿਰ ਅਸੀਂ ਉਹਨੂੰ ਜਾ ਕੇ ਫੜਿਆ ਵਾ। ਤੇ ਇਹਨਾਂ ਨੇ ਕੀ ਕੀਤਾ ਕਿ ਅਸੀਂ ਉਹਨੂੰ ਕਿਹਾ ਕਿ ਸਾਨੂੰ ਇੱਕ ਵਾਰੀ ਐਸਐਸਪੀ ਤੋਂ ਸਾਨੂੰ ਮਤਲਬ ਗੱਲ ਤਾਂ ਕਰ ਲੈਣ ਦਿਓ, ਅਸੀਂ ਦੱਸੀਏ ਤਾਂ ਸਹੀ। ਤਾਂ ਉਹਨਾਂ ਨੇ ਕੀ ਕੀਤਾ ਕਿ ਮਤਲਬ ਉਹਨਾਂ ਨੂੰ ਉਹਨੂੰ ਬਿਠਾ ਦਿੱਤਾ ਵਾ ਤੇ ਬਾਅਦ ਵਿੱਚ ਫਿਰ ਉਹ ਕਹਿੰਦੇ ਕਿ ਸਾਨੂੰ ਬਸ ਇਹੀ ਆ ਕਿ ਉਹਨੂੰ ਛੱਡ ਦੇਣਾ ਵਾ। ਪਰ ਮੈਨੂੰ ਲੱਗਦਾ ਵਾ ਕਿ ਇਹ ਪੁਲਿਸ ਦੀ ਮਤਲਬ ਇਹਨਾਂ ਦੀ ਕੋਈ ਸਾਜ਼ਿਸ਼ ਆ, ਇਹਨਾਂ ਨੇ ਛੱਡ ਦਿੱਤਾ ਹੋਇਆ ਵਾ ਉਹਨੂੰ, ਕਿਉਂਕਿ ਸਾਨੂੰ ਕੁਝ ਉਹ ਦੱਸਦੇ ਨਹੀਂ ਪਏ ਕਿ ਉਹ ਸਾਡੇ ਕੋਲ ਹੈਗਾ ਵਾ ਜਾਂ ਨਹੀਂ ਹੈਗਾ ਵਾ। ਅਸੀਂ ਜਦ ਉਹਨਾਂ ਕੋਲ ਪੁੱਛਿਆ ਤਾਂ ਉਹ ਕਹਿੰਦੇ ਕਿ ਅਸੀਂ ਤਾਂ ਕੋਈ ਮੁਜਲਿਮ ਇਹੋ ਜਿਹਾ ਫੜਿਆ ਹੀ ਨਹੀਂ ਆ। ਜੇ ਮੰਨ ਲਓ ਕਿ ਉਹ ਪੈਸੇ ਦੇ ਕੇ ਇਹ ਕੰਮ ਕਰਵਾ ਸਕਦਾ, ਉਹਨੇ ਇਨਕੁਆਇਰੀਆਂ ਲੱਗਦੀਆਂ ਫਿਰਦੀਆਂ ਵਾ, ਜੇ ਉਹ ਪੈਸੇ ਦੇ ਕੇ ਇੱਦਾਂ ਮੇਰੇ ਹਸਬੈਂਡ ਨੂੰ ਮਰਵਾ ਸਕਦਾ, ਕੀ ਗੱਲ ਉਹ ਪੈਸੇ ਦੇ ਕੇ ਇੱਦਾਂ ਇਨਕੁਆਇਰੀਆਂ ਵਾਲੇ ਬੰਦੇ ਨਹੀਂ ਬਿਠਾ ਸਕਦਾ ਵਾ?
ਹੁਣ ਤੁਹਾਡੇ ਕੋਲ ਜਿਹੜੀ ਉਹਦੀ ਵੀਡੀਓ ਬਣੀ ਆ, ਬਣਾਈ ਆ ਤੁਸੀਂ ਤੇ
ਹਾਂਜੀ, ਉਹ ਹੀ ਜੇ ਤੇ ਪੁਲਿਸ ਨੇ ਕੱਲ੍ਹ ਤੱਕ ਸਾਨੂੰ ਕੋਈ ਮੂੰਹ ਸਿਰ ਨਾ ਦਿੱਤਾ ਉਹਦਾ, ਤਾਂ ਅਸੀਂ ਫਿਰ ਉੱਥੇ ਹਾਈ ਕੋਰਟ ਜਾ ਕੇ ਤੇ ਰਿਟ ਪਵਾਵਾਂਗੇ, ਸਰ ਐਸਐਸਪੀ ਸਰ 'ਤੇ ਵੀ ਪਵਾਵਾਂਗੇ ਤੇ ਪ੍ਰਵਿੰਦਰ ਮੈਮ 'ਤੇ ਵੀ ਪਵਾਵਾਂਗੇ, ਜਦੋਂ ਸਾਨੂੰ ਕੋਈ ਕੁਝ ਉਹਨਾਂ ਨੇ ਇਨਸਾਫ ਨਹੀਂ ਮਿਲਿਆ।
ਇਨਸਾਫ ਨਹੀਂ ਮਿਲਿਆ।
ਚ ਮਰਡਰ ਹੋਇਆ ਸੀਗਾ ਅੱਜ ਤੋਂ ਇੱਕ ਮਹੀਨਾ ਪਹਿਲਾਂ ਦੇ ਕਰੀਬ, ਔਰ ਉਹ ਮਰਡਰ ਦੇ ਤਹਿਤ ਜਿਹੜਾ ਫੈਮਿਲੀ ਵਾਲਿਆਂ ਆਰੋਪ ਲਾਇਆ ਵੀ ਕੱਲ ਅਸੀਂ ਇੱਕ ਆਰੋਪੀ ਫੜ ਕੇ ਦਿੱਤਾ ਵਾ ਮਰਡਰ ਵਾਲਾ, ਉਹ ਕੀ ਚੱਕਰ ਹੈਗਾ ਵਾ?
ਨਹੀਂ ਜੀ, ਇਹ ਜਿਹੜਾ ਮਰਡਰ ਹੋਇਆ ਇਕਲ ਗੱਡੇ ਦੇ ਵਿੱਚ, ਉਹਦੀ ਤਫਤੀਸ਼ ਚੱਲ ਰਹੀ ਹੈਗੀ ਹੈ। ਤਫਤੀਸ਼ ਦੇ ਦੌਰਾਨ ਜਿਹੜੇ ਮੇਨ ਦੋਸ਼ੀ ਹੈਗੇ ਨੇ, ਉਹਨਾਂ ਦੇ ਉੱਤੇ ਰੇਡ ਕਰ ਰਹੇ ਹਾਂ ਅਸੀਂ ਔਰ ਜਦੋਂ ਫੜੇ ਜਾਣਗੇ, ਉਹਨਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਦੇਵਾਂਗੇ ਔਰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਇਹਦੇ 'ਚ ਜਿਹੜੇ ਮੇਨ ਦੋਸ਼ੀ ਹੈਗੇ ਇਸ ਕੇਸ ਦੇ।
ਕਿਹੜਾ ਕਿਹੜਾ ਮੇਨ ਦੋਸ਼ੀ ਹੈਗਾ ਜੀ?
ਇਹਦੇ 'ਚ ਹੈਗਾ ਜੀ ਇੱਕ ਅੰਮ੍ਰਿਤਪਾਲ ਪਾਲਾ ਹੈਗਾ, ਇਹਨਾਂ ਦੇ ਹੀ ਪਿੰਡ ਦੇ ਰਹਿਣ ਵਾਲਾ, ਜਿਹਦੇ ਨਾਲ ਜਿਹੜਾ ਅਸਲ ਦੋਸ਼ੀ ਹੈ ਕੇਸ ਦਾ ਔਰ ਉਹਨੂੰ ਫੜਨ ਦੇ ਵਿੱਚ ਹੀ ਸਾਰਾ ਰੇਡ ਵਗੈਰਾ ਕੀਤੇ ਜਾ ਰਹੇ, ਸਾਰੇ ਸੋਰਸ ਲਗਾ ਕੇ।
ਜਿਹੜਾ ਦਿਨ ਕੱਲ ਕਹਿੰਦੇ ਇੱਕ ਫੜ ਕੇ ਤੇ ਫੜਾਇਆ ਹੋਇਆ ਵਾ ਪੁਲਿਸ ਨੂੰ ਉਹ।
ਨਹੀਂ ਜੀ, ਉਹ ਸਾਰਾ ਜਿਹੜਾ ਤਫਤੀਸ਼ ਚੱਲ ਰਹੀ ਹੈ, ਜੋ ਵੈਰੀਫਿਕੇਸ਼ਨ ਹੈ, ਤਫਤੀਸ਼ ਦੇ ਵਿੱਚ ਜਿਹੜਾ ਵੀ ਦੋਸ਼ੀ ਪਾਇਆ ਜਾਏਗਾ, ਕਿਸੇ ਨੂੰ ਵੀ ਨਹੀਂ ਛੱਡਿਆ ਜਾਏਗਾ। ਇਹ ਛੱਡਣ ਛਡਾਉਣ ਵਾਲੀ ਗੱਲ ਨਹੀਂ, ਗਲਤ ਹੈਗੀ ਹੈ ਔਰ ਜਿਹੜਾ ਵੀ ਦੋਸ਼ੀ ਹੈ, ਉਹਨੂੰ ਜਲਦੀ ਤੋਂ ਜਲਦੀ ਫੜ ਕੇ ਅਸੀਂ ਸਲਾਖਾਂ ਦੇ ਪਿੱਛੇ ਦੇਵਾਂਗੇ।
ਮੈਡਮ ਜੀ, ਕਾਫੀ ਚਿਰ ਹੋ ਗਿਆ ਕਤਲ ਹੋਏ ਨੂੰ, ਤੇ ਕਿਵੇਂ ਇਹਦਾ ਹਜੇ ਤੱਕ ਕੋਈ ਦੋਸ਼ੀਆਂ ਤੱਕ ਪੁਲਿਸ ਪਹੁੰਚ ਨਹੀਂ ਸਕੀ?
ਦੋਸ਼ੀ ਦੇ ਪਿੱਛੇ ਪੁਲਿਸ ਲੱਗੀ ਹੋਈ ਹੈ ਜੀ, ਰੇਡ ਚੱਲ ਰਹੇ ਨੇ, ਹੋਰ ਵੀ ਹਿਊਮਨ ਇੰਟੈਲੀਜੈਂਸ, ਟੈਕਨੀਕਲ ਇਨਪੁਟਸ ਦੇ ਜ਼ਰੀਏ ਅਸੀਂ ਮਗਰ ਲੱਗੇ ਹੋਏ ਹਾਂ, ਛੇਤੀ ਫੜਾਂਗੇ।